ਇੱਕ ਵਾਰੀ ਨਾ ਪੂਰੀ ਰਾਤ ਦੇ ਹਨੇਰੇ 'ਚ ਇੱਕ ਜੁਗਨੂ ਜਗਦਾ ਫਿਰਦਾ ਸੀ, ਚਮਕ ਰਿਹਾ ਸੀ। ਸੱਪ ਨੇ ਚਮਕਦਾ ਹੋਇਆ ਹਨੇਰੇ 'ਚ ਜੁਗਨੂ ਵੇਖਿਆ ਤੇ ਸੱਪ ਉਹਦੇ ਪਿੱਛੇ ਭੱਜ ਲਿਆ। ਜੁਗਨੂ ਮੂਹਰੇ ਤੇ ਸੱਪ ਪਿੱਛੇ, ਜੁਗਨੂ ਮੂਹਰੇ ਸੱਪ ਪਿੱਛੇ, ਤੇ ਜੁਗਨੂ ਭੱਜਦਾ ਭੱਜਦਾ ਇੱਕਦਮ ਰੁਕ ਗਿਆ ਤੇ ਸੱਪ ਨੂੰ ਕਹਿੰਦਾ, "ਸੱਪਾ, ਮੈਂ ਤੇਰੇ ਤੋਂ ਤਿੰਨ ਸਵਾਲ ਪੁੱਛ ਸਕਦਾ?" ਸੱਪ ਕਹਿੰਦਾ, "ਪੁੱਛ ਲੈ।" ਜੁਗਨੂ ਕਹਿੰਦਾ ਵੀ ਸੱਪ ਸਾਹਿਬ, ਮੈਂ ਤੇਰੀ ਖੁਰਾਕ ਦਾ ਕੋਈ ਹਿੱਸਾ ਗਾ ਜਾਂ ਮੈਨੂੰ ਤੂੰ ਖਾ ਕੇ ਤੇਰਾ ਢਿੱਡ ਭਰ ਜੂ? ਉਹ ਕਹਿੰਦਾ, "ਨਾ।" ਕਹਿੰਦਾ, ਮੈਂ ਸੱਪਾ ਤੇਰਾ ਕੁਝ ਵਿਗਾੜਿਆ, ਮੈਂ ਤੇਰਾ ਕੋਈ ਨੁਕਸਾਨ ਕੀਤਾ? ਸੱਪ ਕਹਿੰਦਾ, "ਨਾ, ਤੂੰ ਮੇਰਾ ਨੁਕਸਾਨ ਵੀ ਨਹੀਂ ਕੀਤਾ।" ਜੁਗਨੂ ਕਹਿੰਦਾ, ਫਿਰ ਤੂੰ ਮੇਰੇ ਪਿੱਛੇ ਕਾਹਤੋਂ ਭੱਜ ਰਿਹਾ? ਉਹ ਕਹਿੰਦਾ, ਯਾਰ, ਸੱਪ ਕਹਿੰਦਾ, ਨਾ ਤਾਂ ਤੂੰ ਮੇਰਾ ਕੋਈ ਨੁਕਸਾਨ ਕੀਤਾ, ਨਾ ਹੀ ਤੂੰ ਮੇਰੀ ਖੁਰਾਕ ਦਾ ਹਿੱਸਾ, ਬਸ ਤੂੰ ਜਿਹੜਾ ਇੰਨੇ ਹਨੇਰੇ ਦੇ ਵਿੱਚ ਜਿਹੜਾ ਚਮਕ ਰਿਹਾ ਨਾ, ਮੈਥੋਂ ਇਹ ਨਹੀਂ ਵੇਖਿਆ ਜਾ ਰਿਹਾ, ਮੈਥੋਂ ਸਹਿਣ ਨਹੀਂ ਹੋ ਰਿਹਾ ਵੀ ਤੂੰ ਇੰਨੀ ਚਮਕ ਲੈ ਕੇ ਕਿਵੇਂ ਤੁਰਿਆ ਫਿਰਦਾ। ਤੇ ਸੇਮ ਕਹਾਣੀ ਸਾਡੀ ਅੱਜ ਦੇ ਸਮਾਜ ਦੀ ਹੈ। ਤੁਹਾਨੂੰ ਮਾੜਾ ਕਹਿਣ ਵਾਸਤੇ, ਤੁਹਾਨੂੰ ਨਿੰਦਣ ਵਾਸਤੇ, ਤੁਹਾਡੇ ਬਾਰੇ ਗਲਤ ਗੱਲਾਂ ਫੈਲਾਉਣ ਵਾਸਤੇ ਸਮਾਜ ਨੂੰ ਕੋਈ ਪੱਕਾ ਕਾਰਨ ਨਹੀਂ ਚਾਹੀਦਾ। ਉਹਨਾਂ ਕੋਲ ਇੱਕੋ ਹੀ ਕਾਰਨ ਬਹੁਤ ਆ ਵੀ ਤੁਸੀਂ ਚਮਕ ਕਾਹਤੋਂ ਰਹੇ ਹੋ, ਤੁਹਾਡੀ ਜ਼ਿੰਦਗੀ ਚੰਗੀ ਕਾਹਤੋਂ ਚੱਲ ਰਹੀ ਹੈ। ਸੋ ਇਸ ਕਰਕੇ ਇਹਨਾਂ ਸੱਪਾਂ ਦੀ ਫਿਕਰ ਨਾ ਕਰਦੇ ਹੋਏ ਆਪਦੀ ਜ਼ਿੰਦਗੀ ਦਾ ਜੋ ਮਿੱਥਿਆ ਹੋਇਆ ਟੀਚਾ ਹੈ, ਉਹਦੇ ਵੱਲ ਅੱਗੇ ਵਧਣ ਦੀ ਕੋਸ਼ਿਸ਼ ਕਰੀਏ ਤੇ ਮੈਨੂੰ ਲੱਗਦਾ ਬਿਹਤਰ ਹੋਵੇਗਾ।
ਦਿਨਾਂ ਦੀ।